ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਚੋਣ ਪ੍ਰਚਾਰ ਖਤਮ ਹੋ ਚੁੱਕਿਆ ਹੈ। ਕੱਲ ਜੋ ਹੈ ਵੋਟਾਂ ਦਾ ਦਿਨ ਹੈ, ਖਾਸ ਦਿਨ ਜਦੋਂ ਪੰਜਾਬ ਦੇ ਵੋਟਰ ਫੈਸਲਾ ਕਰਨਗੇ ਕਿਹਦੀ ਜਿੱਤ ਕਿਹਦੀ ਹਾਰ। ਪਰ ਇਸ ਸਭ ਦੇ ਵਿੱਚ ਜੋ ਹੈ ਪੰਜਾਬ ਦੇ ਵਿੱਚ ਤਕਰੀਬਨ ਪੰਜ ਛੇ ਵੱਡੇ ਸਿਆਸੀ ਚਿਹਰਿਆਂ ਦੀ ਅਗਰ ਆਪਾਂ ਗੱਲ ਕਰੀਏ ਜਿਨ੍ਹਾਂ ਦੀ ਜਿਨ੍ਹਾਂ ਦਾ ਵਕਾਰ ਜੋ ਹੈ ਦਾਅ ਤੇ ਜ਼ਰੂਰ ਨਜ਼ਰ ਆ ਰਿਹਾ। ਅਗਰ ਮੈਂ ਇਹਨਾਂ ਚਿਹਰਿਆਂ ਦੀ ਗੱਲ ਕਰਾਂ, ਸਭ ਤੋਂ ਪਹਿਲਾਂ ਤਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ narinder modi, ਜੋ ਕਿ ਭਾਜਪਾ ਨੂੰ ਲੈ ਕੇ ਆਪਣੇ ਉਮੀਦਵਾਰਾਂ ਨੂੰ ਲੈ ਕੇ ਉਹ ਪ੍ਰਚਾਰ ਕਰਨ ਵੀ ਇੱਥੇ ਆਏ। ਕਈ ਉਮੀਦਾਂ ਭਾਜਪਾ ਦੇ ਉਮੀਦਵਾਰਾਂ ਨੂੰ ਇਸ ਤੋਂ ਨੇ। ਦੂਜੇ ਨੰਬਰ ਤੇ ਆਪਾਂ ਗੱਲ ਗੱਲ ਕਰੀਏ, ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ, ਅਕਾਲੀ ਦਲ ਤੋਂ ਸੁਖਬੀਰ ਬਾਦਲ, ਕਾਂਗਰਸ ਪਾਰਟੀ ਤੋਂ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ, ਤੇ ਨਾਲ ਦੀ ਨਾਲ ਅੰਮ੍ਰਿਤਪਾਲ ਸਿੰਘ ਦਾ ਵੀ ਅਗਰ ਆਪਾਂ ਦੇਖੀਏ ਮੁਕਾਬਲਾ ਇਹਨਾਂ ਸਾਰੇ ਚਿਹਰਿਆਂ ਦੇ ਵਿੱਚ ਨਜ਼ਰ ਆ ਰਿਹਾ। ਸੋ ਨਤੀਜਿਆਂ ਦੀ ਅਗਰ ਆਪਾਂ ਜਦ ਡੱਲਾ ਜੀ ਗੱਲ ਕਰੀਏ, ਹਾਲਾਂਕਿ ਕੱਲ ਹਲੇ ਵੋਟਾਂ ਪੈਣੀਆਂ, ਪਰ ਜਦ ਆਪਾਂ ਇੱਕ ਅੰਦਾਜ਼ਾ ਲਗਾਉਣ ਦੀ ਕੋਸ਼ਿਸ਼ ਕਰੀਏ ਕਿ ਨਤੀਜਿਆਂ ਵਿੱਚ ਇਹਨਾਂ 'ਚ ਕਿਸੇ ਦੀ ਹਾਰ ਵੀ ਆਏਗੀ, ਕਈ ਕਿਸੇ ਦੀ ਜਿੱਤ ਹੋਏਗੀ, ਤਾਂ ਅਸਰ ਕੀ ਪੈਣ ਵਾਲਾ ਹੈ ਇਹਨਾਂ ਦੇ ਰਸੂਖ ਤੇ ਇਹਨਾਂ ਦੇ ਵਕਾਰ ਤੇ?
ਦੇਖੋ, ਤੁਸੀਂ ਬਹੁਤ ਹੀ ਮਹੱਤਵਪੂਰਨ ਸਵਾਲ ਪੁੱਛਿਆ। ਜਿਹੜੀਆਂ ਵੀਹ ਸੌ ਚੌਵੀ ਦੀਆਂ ਚੋਣਾਂ ਨੇ ਹਰਜੋਤ ਜੀ, ਪੰਜਾਬ ਦੇ ਕਈ ਲੀਡਰਾਂ ਦਾ ਜਿਹੜਾ ਸਿਆਸੀ ਭਵਿੱਖ ਹੈ ਉਹ ਦਾਅ ਤੇ ਹੈ। ਤੁਸੀਂ ਅੰਮ੍ਰਿਤਪਾਲ ਦੀ ਵੀ ਗੱਲ ਨਾਲ ਜੋੜੀ, ਬਿਲਕੁਲ ਠੀਕ ਹੈ। ਅੰਮ੍ਰਿਤਪਾਲ ਦੇ ਮਸਲੇ ਤੇ ਅਕਾਲੀ ਦਲ ਲਗਾਤਾਰ ਸਵਾਲ ਚੱਕ ਰਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਦਾ ਬੈਕਗ੍ਰਾਉਂਡ ਕੀ ਹੈ, ਕਿਵੇਂ ਅੰਮ੍ਰਿਤਪਾਲ ਸਿੰਘ ਭਾਰਤ ਆਏ, ਉਸ ਤੋਂ ਪਹਿਲਾਂ ਕੀ ਸੀ। ਅੰਮ੍ਰਿਤਪਾਲ ਸਿੰਘ ਦੇ ਪਿਛੋਕੜ ਤੇ ਸੁਖਬੀਰ ਬਾਦਲ ਨੇ ਔਰ ਅਕਾਲੀ ਦਲ ਨੇ ਲਗਾਤਾਰ ਸਵਾਲ ਚੱਕੇ ਨੇ। ਹੁਣ ਅਗਰ ਅਗਰ ਅੰਮ੍ਰਿਤਪਾਲ ਸਿੰਘ ਕੋਈ ਇਹਨਾਂ ਚੋਣਾਂ ਦੇ ਵਿੱਚ ਕਰਿਸ਼ਮਾ ਕਰ ਦਿੰਦੇ ਨੇ, ਕਿਉਂਕਿ ਇਸ ਵਕਤ ਤਾਂ ਉਹ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਹੈ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ, ਅਗਰ ਅੰਮ੍ਰਿਤਪਾਲ ਕੋਈ ਵੱਡਾ ਉਲਟ ਫੇਰ ਕਰ ਦਿੰਦੇ ਨੇ ਤੇ ਸਵਾਲ ਚੱਕਣ ਵਾਲੇ ਜਿਹੜੇ ਲੋਕ ਨੇ ਉਹਨਾਂ ਦੇ ਲਈ ਫਿਰ ਜਿਹੜੀ ਅਗਲੀ ਸਿਆਸਤ ਹੈ ਅੰਮ੍ਰਿਤਪਾਲ ਸਿੰਘ ਤੇ ਸਵਾਲ ਕਰਨ ਵਾਲੀ, ਉਹ ਔਖੀ ਹੋ ਜਾਣੀ ਹੈ। ਕਿਉਂਕਿ ਜਿਹੜਾ ਉਹਨਾਂ ਨੇ ਸਟੈਂਡ ਲਿਆ ਕਿ ਅੰਮ੍ਰਿਤਪਾਲ ਸਿੰਘ ਦੇ ਪਿੱਛੇ ਕਿਤੇ ਨਾ ਕਿਤੇ ਆਰ ਐਸ ਐਸ ਹੈ, ਅੰਮ੍ਰਿਤਪਾਲ ਸਿੰਘ ਇਹਦਾ ਪਿਛੋਕੜ ਕੀ ਹੈ, ਅੰਮ੍ਰਿਤਪਾਲ ਸਿੰਘ ਦੀ ਆਉਣ ਦੀ ਮਨਸ਼ਾ ਕੀ ਹੈ, ਹੁਣ ਚੋਣ ਲੜਨ ਦੀ ਮਨਸ਼ਾ ਕੀ ਹੈ, ਬਹੁਤ ਤਰ੍ਹਾਂ ਦੇ ਸਵਾਲ ਅੰਮ੍ਰਿਤਪਾਲ ਸਿੰਘ ਤੇ ਖੜੇ ਕੀਤੇ ਨੇ। ਇਹਦੇ ਨਾਲ ਨਾਲ ਇੱਕ ਧਿਰ ਵੀ ਹੈ ਪੰਜਾਬ 'ਚ ਜਿਹੜੀ ਅੰਮ੍ਰਿਤਪਾਲ ਸਿੰਘ ਦੀ ਸਮਰਥਕ ਹੈ, ਉਹਦੇ ਕਾਰਨ ਵੱਖਰੇ ਹੋ ਸਕਦੇ ਨੇ। ਅੰਮ੍ਰਿਤਪਾਲ ਸਿੰਘ ਨੇ ਕੁਝ ਕੰਮ ਅਜਿਹੇ ਕੀਤੇ ਨੇ ਜਿਹਦੇ ਤੋਂ ਪੰਜਾਬ ਦੇ ਵਿੱਚ ਇੱਕ ਵਰਗ ਹੈ ਜਿਹੜਾ ਪ੍ਰਭਾਵਿਤ ਹੈ, ਜਿਹੜਾ ਸਮਰਥਨ ਕਰਦਾ ਹੈ, ਪਰ ਅਜਿਹੇ ਵਰਗ ਦੀ ਵੀ ਕਮੀ ਨਹੀਂ ਜਿਹੜਾ ਅੰਮ੍ਰਿਤਪਾਲ ਸਿੰਘ ਦਾ ਵਿਰੋਧੀ ਹੈ, ਇੱਕ ਤਾਂ ਧੁਰ ਵਿਰੋਧੀ ਹੈ। ਸੋ ਇਸ ਕਰਕੇ ਅੰਮ੍ਰਿਤਪਾਲ ਸਿੰਘ ਦੀ ਪਰਫਾਰਮੈਂਸ, ਅੰਮ੍ਰਿਤਪਾਲ ਸਿੰਘ ਦਾ ਪ੍ਰਦਰਸ਼ਨ, ਅੰਮ੍ਰਿਤਪਾਲ ਸਿੰਘ ਦੀ ਸਮਾਜ 'ਚ ਪੰਜਾਬ ਦੇ ਵਿੱਚ ਜਿਹੜੀ ਉਹਨਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਭੂਮਿਕਾ ਹੋਏਗੀ, ਉਹਨਾਂ ਦੇ ਵਿਅਕਤਿਤਵ ਨੂੰ ਲੈ ਲਈਏ, ਉਹਨਾਂ ਦੀ ਉਹਨਾਂ ਦੇ ਵਿਚਰਨ ਨੂੰ ਲੈ ਲਈਏ, ਉਹਨਾਂ ਦੀ ਧਾਰਮਿਕ ਕਾਰਗੁਜ਼ਾਰੀ ਦੀ ਲੈ ਲਈਏ ਜਾਂ ਉਹਨਾਂ ਤੇ ਐਨ ਐਸ ਏ ਲੱਗਣ ਦੀ ਲੈ ਲਈਏ, ਉਹ ਸਾਰਿਆਂ ਦੇ ਉੱਤੇ ਕਿਤੇ ਨਾ ਕਿਤੇ ਇਸ ਪਰਫਾਰਮੈਂਸ ਤੋਂ ਬਾਅਦ ਇੱਕ ਨਵੀਂ ਤਰ੍ਹਾਂ ਦੀ ਡਿਬੇਟ ਹੋਏਗੀ ਪੰਜਾਬ ਦੇ ਵਿੱਚ। ਅਗਰ ਮੰਨ ਲਓ ਅੰਮ੍ਰਿਤਪਾਲ ਸਿੰਘ ਕੋਈ ਬਹੁਤ ਵੱਡਾ ਉਲਟ ਫੇਰ ਕਰ ਦਿੰਦੇ ਨੇ, ਤੇ ਫਿਰ ਪੰਜਾਬ ਦੀ ਸਿਆਸਤ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਤੋਂ ਬਾਅਦ ਇੱਕ ਹੋਰ ਚਿਹਰਾ ਆਏਗਾ ਜਿਹਦੇ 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 ਜਿਹੜੇ ਕਾਰਜ ਨੇ, ਜਿਹਦੀ ਕਾਰਜ ਸ਼ੈਲੀ ਹੈ, ਸਿਆਸਤ ਦੀ ਸ਼ੈਲੀ ਹੈ, ਜੀਵਨ ਸ਼ੈਲੀ ਹੈ, ਉਹਦੇ ਤੇ ਨੀਤੀਗਤ ਵਿਰੋਧ ਹੋਊਗਾ, ਵਿਚਾਰਾਂ ਦਾ ਟਕਰਾਅ ਵੀ ਹੋਊਗਾ। ਸੋ ਫੇਰ ਪੰਜਾਬ ਦੀ ਸਿਆਸਤ ਮੋੜਾ ਖਾਊਗੀ ਅਗਰ ਵੱਡਾ ਉਲਟ ਫੇਰ ਅੰਮ੍ਰਿਤਪਾਲ ਸਿੰਘ ਕਰਦੇ ਨੇ। ਔਰ ਅਗਰ ਅਗਰ ਅੰਮ੍ਰਿਤਪਾਲ ਸਿੰਘ ਇੱਕ ਸਧਾਰਨ ਉਮੀਦਵਾਰ ਦੀ ਤਰ੍ਹਾਂ ਆਏ ਤੇ ਚਲੇ ਗਏ, ਹਾਰ ਜਿੱਤ ਚ ਉਹਨਾਂ ਦੀ ਕੋਈ ਭੂਮਿਕਾ ਨਾ ਰਹੀ, ਤੇ ਫੇਰ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਆਉਣ ਵਾਲਾ ਸਮਾਂ ਉਹਦੇ ਤੇ ਫਿਰ ਕੋਈ ਬਹੁਤ ਵੱਡਾ ਪੰਜਾਬ 'ਚ ਰਾਜਨੀਤਿਕ ਹਲਚਲ ਵਾਲਾ ਮਾਹੌਲ ਨਹੀਂ ਬਣਨਾ, ਮੈਂ ਇੰਜ ਦੇਖਦਾ। ਸੋ ਸਭ ਕੁਝ ਅੰਮ੍ਰਿਤਪਾਲ ਸਿੰਘ ਦੀ ਜਿੱਤ ਹਾਰ ਤੇ ਨਿਰਭਰ ਕਰਦਾ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਹਾਰ ਜਿੱਤ ਤੋਂ ਬਾਅਦ ਉਹਨਾਂ ਦੇ ਆਲੇ ਦੁਆਲੇ ਕਿਸ ਤਰ੍ਹਾਂ ਦਾ ਮਾਹੌਲ ਬਣੂਗਾ ਜਾਂ ਪੰਜਾਬ 'ਚ ਕਿਸ ਤਰ੍ਹਾਂ ਦਾ ਮਾਹੌਲ ਬਣੂਗਾ। ਔਰ ਜਦੋਂ ਤੁਸੀਂ ਗੱਲ narinder modi ਦੀ ਵੀ ਕਰਦੇ ਹੋ, ਕਿਉਂਕਿ ਵੱਡੇ ਚਿਹਰੇ ਜਿਹੜੇ ਵਕਾਰ ਤੇ ਨੇ narinder modi ਵੀ ਹੈ, BJP ਨੂੰ ਇਹ ਉਮੀਦ ਹੈ ਕਿ narinder modi ਦੇ ਚਿਹਰੇ ਤੇ ਅਸੀਂ ਪੰਜਾਬ 'ਚ ਇਸ ਵਾਰ ਇਕੱਲੇ ਲੜ ਰਹੇ ਹਾਂ, ਅਸੀਂ ਚੰਗਾ ਕੰਮ ਕਰਾਂਗੇ। ਹੁਣ ਘੱਟੋ ਘੱਟ ਦੋ ਤਿੰਨ ਸੀਟਾਂ ਤਾਂ BJP ਦੇ ਲਈ ਜਿੱਤਣਾ ਜ਼ਰੂਰੀ ਹੈ ਅਗਰ ਉਹ ਇਹ ਪ੍ਰਭਾਵ ਦੇਣਾ ਚਾਹੁੰਦੇ ਨੇ ਕਿ narinder modi ਜੀ ਦਾ ਪੰਜਾਬ 'ਚ ਕੋਈ ਕਰਿਸ਼ਮਾ ਹੋਇਆ। ਹੁਣ ਹਾਰ ਜਿੱਤ ਦਾ ਫੈਸਲਾ ਤਾਂ ਭਵਿੱਖ 'ਚ ਹੋਣਾ ਹੈ।
ਜੀ
ਅਗਰ ਭਾਰਤੀ ਜਨਤਾ ਪਾਰਟੀ ਕੋਈ ਵੱਡੀਆਂ ਸੀਟਾਂ ਨਹੀਂ ਜਿੱਤ ਸਕੀ ਪੰਜਾਬ 'ਚ, ਤੇ ਫਿਰ ਜਿਹੜਾ ਚਿਹਰਾ narinder modi ਦਾ ਪੰਜਾਬ 'ਚ, ਉਹਦੇ ਅਸਰ ਤੇ ਇੱਕ ਨਵੀਂ ਤਰ੍ਹਾਂ ਦੀ ਡਿਬੇਟ ਹੋਏਗੀ। ਔਰ ਕਿਸਾਨ ਨੇ, ਅਗਰ BJP ਜਾਂ narinder modi ਕੋਈ ਬਹੁਤ ਵੱਡਾ ਪੰਜਾਬ 'ਚ ਪ੍ਰਾਪਤੀ ਨਹੀਂ ਕਰ ਪਾਉਂਦੇ, ਫਿਰ ਜਿਹੜੇ ਕਿਸਾਨ ਜਥੇਬੰਦੀਆਂ ਨੇ, ਕਿਸਾਨ ਆਗੂ ਨੇ ਵੱਖ-ਵੱਖ, ਫਿਰ ਉਹਨਾਂ ਦੀ ਭੂਮਿਕਾ ਦੇ ਉੱਤੇ ਹੋਰ ਡਿਬੇਟ ਹੋਏਗੀ ਮੁਲਕ ਦੇ ਵਿੱਚ। ਇਸੇ ਤਰ੍ਹਾਂ ਇਕੱਲੀ ਪੰਜਾਬ ਦੀ ਗੱਲ ਨਹੀਂ, ਹਰਿਆਣੇ ਦੀ ਵੀ ਹੈ। ਅਗਰ ਹਰਿਆਣਾ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਕੋਈ ਬਹੁਤ ਚੰਗਾ ਨਾ ਕਰ ਸਕੀ, ਬਹੁਤ ਜ਼ਿਆਦਾ ਸੀਟਾਂ ਨਾ ਜਿੱਤ ਸਕੀ, ਫਿਰ ਵੀ ਜਿਹੜੀ ਕਿਸਾਨਾਂ ਦੀ ਭੂਮਿਕਾ ਸੀ ਉਹਨਾਂ ਤੇ ਨਵੀਂ ਤਰ੍ਹਾਂ ਦੀ ਡਿਬੇਟ ਮੁਲਕ 'ਚ ਹੋਏਗੀ ਕਿ ਅਗਰ ਕਿਸਾਨਾਂ ਦੀ ਗੱਲ ਨੂੰ ਗੰਭੀਰਤਾ ਦੇ ਨਾਲ ਨਹੀਂ ਸੁਣਿਆ ਜਾਏਗਾ ਹਰਿਆਣੇ 'ਚ ਜਾਂ ਪੰਜਾਬ 'ਚ, ਤੇ ਫਿਰ ਕਿਸਾਨ ਐਡੀ ਸਮਰੱਥਾ ਰੱਖਦਾ ਹੈ ਕਿ ਉਹ ਵੋਟਾਂ ਦੇ ਜ਼ਰੀਏ, ਚੋਣਾਂ ਦੇ ਜ਼ਰੀਏ ਆਪਣਾ ਫੈਸਲਾ ਜਿਹੜਾ ਉਹ ਦੇਗਾ। ਸੋ ਪੰਜਾਬ 'ਚ ਕੀ narinder modi ਪ੍ਰਭਾਵੀ ਹੋਣਗੇ ਜਾਂ ਨਹੀਂ ਹੋਣਗੇ, ਇਹ ਵੋਟਾਂ ਦੇ ਰਿਜ਼ਲਟ ਦੇ ਉੱਤੇ ਨਿਰਭਰ ਕਰਦਾ ਹੈ। ਔਰ ਅਗਰ BJP ਚੰਗੀ ਪਰਫਾਰਮੈਂਸ ਕਰ ਗਈ, ਫਿਰ ਇੱਕ ਤਰੀਕੇ ਨਾਲ BJP ਲਈ ਸਤਾਈ ਦੇ ਦਰਵਾਜ਼ੇ ਵੀ ਖੁੱਲਣਗੇ ਇਹਨਾਂ ਚੋਣਾਂ ਤੋਂ ਬਾਅਦ। ਔਰ ਅਗਰ BJP ਸਧਾਰਨ ਰਹੀ, ਤੇ ਫਿਰ ਜਿਵੇਂ BJP ਹੁਣ ਪਿਛਲੇ ਸਮਿਆਂ ਦੇ ਵਿੱਚ ਸੀ ਪੰਜਾਬ 'ਚ ਆਪਣੇ ਦਮ ਤੇ ਜੋ ਪਰਫਾਰਮੈਂਸ ਰਹੀ, ਤੇ ਫਿਰ ਕੋਈ BJP ਦਾ ਫੈਕਟਰ ਪੰਜਾਬ 'ਚ ਭਵਿੱਖ 'ਚ ਵੀ ਬਹੁਤ ਜ਼ੋਰ ਲਾਉਣਾ ਪਊਗਾ BJP ਨੂੰ, ਕਿਉਂਕਿ ਸੁਨੀਲ ਜਾਖੜ ਵਰਗੇ ਜਾਂ ਹੋਰ ਲੀਡਰ ਜਿਹੜੇ ਕਾਂਗਰਸ ਛੱਡ ਛੱਡ BJP 'ਚ ਆਏ ਆ, ਫਿਰ ਉਹਨਾਂ ਦੀ ਆਮਦ ਦੇ ਉੱਪਰ ਵੀ BJP 'ਚ ਸਵਾਲ ਹੋਣਗੇ ਕਿ ਜਦੋਂ ਇਹਨਾਂ ਲੋਕਾਂ ਦੇ ਆਉਣ ਤੋਂ ਬਾਅਦ ਵੀ ਅਸੀਂ ਕੋਈ ਬਹੁਤ ਪ੍ਰਾਪਤੀ ਨਹੀਂ ਕਰ ਸਕੇ ਤੇ ਫਿਰ ਸਾਡੇ ਨਾਲੋਂ ਇਹਨਾਂ ਨੂੰ ਤਰਜੀਹ ਕਿਉਂ ਦਿੱਤੀ ਗਈ। ਸੋ ਅਗਰ BJP ਚੰਗੀ ਪਰਫਾਰਮੈਂਸ ਨਹੀਂ ਕਰਦੀ, ਫਿਰ ਕਾਂਗਰਸ ਦੇ ਲੀਡਰ ਜਿਹੜੇ ਗਏ BJP 'ਚ, ਉਹਨਾਂ ਤੇ ਸਵਾਲ BJP ਦਾ ਕਾਡਰ ਖੁੱਲ੍ਹ ਕੇ ਚੱਕੇਗਾ। ਹਲੇ ਤੱਕ ਉਹ ਕਾਡਰ ਸ਼ਾਂਤ ਹੈ। ਹੁਣ ਉਹ ਕਾਡਰ ਕਿਵੇਂ ਰਿਐਕਟ ਕਰੇਗਾ ਇੱਕ ਜੂਨ ਨੂੰ ਜਿਸ ਦਿਨ ਵੋਟਾਂ ਨੇ, ਇਹ ਵੀ ਦਿਲਚਸਪ ਗੱਲ ਰਹੇਗੀ। ਔਰ ਇਸੇ ਤਰ੍ਹਾਂ ਭਗਵੰਤ ਮਾਨ ਹੈ। ਭਗਵੰਤ ਮਾਨ ਬਾਨਵੇਂ ਸੀਟਾਂ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਬਣੇ ਨੇ ਔਰ ਤੇਰਾਂ ਦੀਆਂ ਤੇਰਾਂ ਸੀਟਾਂ ਇਸ ਵਾਰ ਭਗਵੰਤ ਮਾਨ ਦੇ ਚਿਹਰੇ ਤੇ ਲੜੀਆਂ ਜਾ ਰਹੀਆਂ ਨੇ। ਔਰ ਪੰਜਾਬ 'ਚ ਭਗਵੰਤ ਮਾਨ ਨੂੰ ਬਹੁਤਾ ਸਾਥ ਕਿਸੇ ਦਾ ਨਹੀਂ ਮਿਲਿਆ। ਆਪਣੇ ਦਮ ਤੇ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਦੇ ਲਈ ਪ੍ਰਚਾਰ ਕੀਤਾ। ਇੱਕ ਅੱਧਾ ਰੋਡ ਸ਼ੋਅ ਮੈਂ ਖੰਨੇ 'ਚ ਪਤਾ ਲੱਗਿਆ ਕੋਈ ਰਾਘਵ ਚੱਢਾ ਹੁਣੀ ਆਏ ਸੀ, ਕਿਉਂਕਿ ਅੱਖਾਂ ਦਾ ਇਲਾਜ ਸੀ, ਉਹ ਲੰਡਨ ਰਹੇ। arvind kejariwal ਜੇਲ੍ਹ 'ਚ ਰਹੇ। ਹੁਣ arvind kejariwal ਜੀ ਨੇ ਜੇਲ੍ਹ ਦੇ ਵਿੱਚੋਂ ਜਦੋਂ ਉਹਨਾਂ ਨੂੰ ਜ਼ਮਾਨਤ ਮਿਲੀ, ਪ੍ਰਚਾਰ ਕਰਨ ਦੇ ਲਈ ਜ਼ੋਰ ਲਾਇਆ ਪੰਜਾਬ 'ਚ, ਪਰ ਪੰਜਾਬ 'ਚ ਭਗਵੰਤ ਮਾਨ ਦੀ ਦੀ ਭਵਿੱਖ ਦੀ ਜਿਹੜੀ ਸਿਆਸਤ ਹੈ, ਇਹਨਾਂ ਚੋਣਾਂ ਦੇ ਉੱਤੇ ਉਹਦਾ ਬਹੁਤ ਵੱਡਾ ਦਾਰੋਮਦਾਰ ਹੈ। ਅਗਰ ਤਾਂ ਭਗਵੰਤ ਮਾਨ ਪੰਜਾਬ 'ਚ ਬਾਕੀ ਸਾਰੀਆਂ ਪਾਰਟੀਆਂ ਨਾਲੋਂ ਵੱਧ ਸੀਟਾਂ ਜਿੱਤਣ 'ਚ ਕਾਮਯਾਬ ਹੋ ਗਏ, ਫਿਰ ਭਗਵੰਤ ਮਾਨ ਦੇ ਲਈ ਸਤਾਈ ਦਾ ਰਾਹ ਆਸਾਨ ਹੋ ਜੂ ਔਰ ਫਿਰ ਭਗਵੰਤ ਮਾਨ ਪੰਜਾਬ ਦੇ ਵਿੱਚ ਸਭ ਤੋਂ ਮਜ਼ਬੂਤ ਤੇ ਵੱਡੇ ਮੁੱਖ ਮੰਤਰੀ ਦੇ ਤੌਰ ਤੇ ਉੱਭਰੇਗਾ, ਜਿਹੜਾ ਵਿਧਾਨ ਸਭਾ 'ਚ ਬਾਨਵੇਂ ਸੀਟਾਂ ਜਿਤਾਉਣ ਤੋਂ ਬਾਅਦ ਜਦੋਂ ਪਾਰਲੀਮੈਂਟ ਦੀਆਂ ਤੇਰਾਂ ਸੀਟਾਂ ਦੇ ਲਈ ਹੌਕਾ ਮਾਰਦਾ ਤੇ ਵੱਧ ਸੀਟਾਂ ਜਿਤਾ ਦਿੰਦਾ, ਤੇ ਫਿਰ ਭਗਵੰਤ ਮਾਨ ਪੋਲੀਟੀਕਲ ਬ੍ਰਾਂਡ ਬਣੇਗਾ। ਔਰ ਜਿਹੜੇ ਲੋਕ ਸਵਾਲ ਚੱਕਦੇ ਨੇ ਕਿ ਭਗਵੰਤ ਮਾਨ ਪੋਲੀਟੀਕਲ ਤੌਰ ਦੇ ਉੱਤੇ ਬਹੁਤ ਜ਼ਿਆਦਾ ਮੈਚੁਰ ਨਹੀਂ ਨੇ, ਉਹਨਾਂ ਸਾਰਿਆਂ ਦੇ ਮੂੰਹ ਬੰਦ ਹੋਣਗੇ। ਇਹ ਭਗਵੰਤ ਮਾਨ ਦੇ ਲਈ ਵੀ ਚੋਣਾਂ ਬਹੁਤ ਅਹਿਮੀਅਤ ਵਾਲੀਆਂ ਨੇ। ਔਰ ਅਗਰ ਅਗਰ ਭਗਵੰਤ ਮਾਨ ਸਧਾਰਨ ਪ੍ਰਦਰਸ਼ਨ ਕਰਦੇ ਨੇ ਤੇ ਫਿਰ ਭਗਵੰਤ ਮਾਨ ਕੋਲੇ ਮੌਕਾ ਹੋਊਗਾ, ਕਿਉਂਕਿ ਦੇਖੋ ਉਹਨਾਂ ਦਾ ਉਹਨਾਂ ਦੀ ਉਹਨਾਂ ਦਾ ਬਦਲ ਨਹੀਂ ਹੈ ਆਮ ਆਦਮੀ ਪਾਰਟੀ ਕੋਲੇ। ਪੰਜਾਬ 'ਚ ਆਮ ਆਦਮੀ ਪਾਰਟੀ ਕੋਲੇ ਭਗਵੰਤ ਮਾਨ ਦਾ ਕੋਈ ਬਦਲ ਨਹੀਂ ਹੈ। ਉਹ ਇੱਕਮਾਤਰ ਲੀਡਰ ਨੇ ਜਿਨ੍ਹਾਂ ਦੀ ਲੋਕਾਂ 'ਚ ਹਰਮਨ ਪਿਆਰਤਾ ਬਹੁਤ ਹੈ। ਔਰ ਭਾਵੇਂ ਮੰਤਰੀ ਜਾਂ ਐਮਐਲਏ ਨੇ ਜਿਹੜੇ ਕੁਝ ਮੰਤਰੀ ਜਾਂ ਕੁਝ ਐਮਐਲਏਆਂ ਦੇ ਖਿਲਾਫ ਐਂਟੀ ਇਨਕੰਬੈਂਸੀ ਹੋ ਸਕਦੀ ਹੈ, ਉਹ ਇੱਕ ਜੂਨ ਨੂੰ ਜਦੋਂ ਕੱਲ ਵੋਟਾਂ ਪਾਉਣਗੇ ਪੰਜਾਬ ਦੇ ਲੋਕ ਤੇ ਚਾਰ ਜੂਨ ਨੂੰ ਜਦੋਂ ਰਿਜ਼ਲਟ ਆਉਣਗੇ, ਉਹਦੀ ਗੱਲ ਸਾਡੇ ਸਾਹਮਣੇ ਆਏਗੀ।
ਜੀ।
ਪਰ ਭਗਵੰਤ ਮਾਨ ਤੇ ਨਿੱਜੀ ਤੌਰ ਤੇ ਮੈਨੂੰ ਕਿਸੇ ਐਂਟੀ ਇਨਕੰਬੈਂਸੀ ਦੀ ਗੱਲ ਕੋਈ ਖਾਸ ਨਹੀਂ ਲੱਗਦੀ, ਕਿਉਂਕਿ ਡਿਲੀਵਰ ਕਰਨ ਵਾਲੇ ਮੁੱਖ ਮੰਤਰੀ ਦੇ ਤੌਰ ਤੇ ਤਾਂ ਭਗਵੰਤ ਮਾਨ ਨੂੰ ਦੇਖਿਆ ਜਾਂਦਾ ਹੈ। ਅਗਰ narinder modi ਨੇ ਵੱਡੇ ਦੇਸ਼ 'ਚ ਕੰਮ ਕੀਤੇ ਨੇ ਤੇ ਭਗਵੰਤ ਮਾਨ ਨੇ ਵੀ ਸੂਬੇ ਦੇ ਮੁੱਖ ਮੰਤਰੀ ਦੇ ਤੌਰ ਤੇ ਚੰਗੇ ਕੰਮ ਕੀਤੇ ਨੇ। ਅਗਰ ਅਕਾਲੀ ਦਲ ਦੇ ਪ੍ਰਧਾਨ ਦੇ ਤੌਰ ਤੇ ਸੁਖਬੀਰ ਬਾਦਲ ਨੇ ਵੱਡੇ ਫੈਸਲੇ ਲਏ ਨੇ, ਅਗਰ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਤੇ ਐਲਓਪੀ ਪ੍ਰਤਾਪ ਬਾਜਵਾ ਨੇ ਵੱਡੇ ਫੈਸਲੇ ਲਏ ਨੇ, ਤੇ ਭਗਵੰਤ ਮਾਨ ਨੇ ਵੀ ਲਏ ਨੇ ਜਿੱਥੇ ਭਗਵੰਤ ਮਾਨ ਦੀ ਭੂਮਿਕਾ ਸੀ। ਸੋ ਭਗਵੰਤ ਮਾਨ ਦੀ ਜਿੱਤ ਦੇ ਨਾਲ ਭਗਵੰਤ ਮਾਨ ਵੱਡਾ ਬ੍ਰਾਂਡ ਬਣੇਗਾ ਔਰ ਅਗਰ ਘੱਟ ਸੀਟਾਂ ਭਗਵੰਤ ਮਾਨ ਨੂੰ ਆਉਂਦੀਆਂ, ਫਿਰ ਭਗਵੰਤ ਮਾਨ ਕੋਲੇ ਮੌਕਾ ਹੋਊਗਾ ਕਿ ਉਹ ਕਿਹੜੇ ਫੈਕਟਰ ਸੀ ਜਿਨ੍ਹਾਂ ਕਰਕੇ ਸੀਟਾਂ ਘਟੀਆਂ ਔਰ ਅਗਲੇ ਵਕਤ ਦੇ ਲਈ ਸਤਾਈ ਦੇ ਲਈ ਭਗਵੰਤ ਮਾਨ ਕੋਲੇ ਮੌਕਾ ਹੋਊਗਾ ਫਿਰ ਉਹਨਾਂ ਕਮੀਆਂ ਨੂੰ ਦੂਰ ਕਰਨ ਦਾ। ਔਰ ਮੰਤਰੀ ਮੰਡਲ 'ਚ ਫੇਰ ਬਦਲ ਭਗਵੰਤ ਮਾਨ ਨੂੰ ਬਹੁਤ ਲਾਜ਼ਮੀ ਕਰਨਾ ਪੈਣਾ ਹੈ। ਔਰ ਅਗਰ ਇਹ ਸਾਰੇ ਮੰਤਰੀ ਅਗਰ ਨਹੀਂ ਵੀ ਕਾਮਯਾਬ ਹੁੰਦੇ ਤੇ ਫਿਰ ਮੈਨੂੰ ਲੱਗਦਾ ਹੈ ਨਵੇਂ ਚਿਹਰਿਆਂ ਦੇ ਨਵੇਂ ਮੰਤਰੀ ਮੰਡਲ ਦੇ ਨਾਲ ਭਗਵੰਤ ਮਾਨ ਨੂੰ ਸਰਕਾਰ ਗਠਨ ਕਰਨੀ ਪੈਣੀ ਹੈ। ਸਰਕਾਰ ਤਾਂ ਗਠਿਤ ਹੈ, ਨਵੇਂ ਚਿਹਰਿਆਂ ਨਾਲ ਮੰਤਰੀ ਮੰਡਲ ਦਾ ਗਠਨ ਕਰਨਾ ਪੈਣਾ ਹੈ ਨਵੇਂ ਸਿਰੇ ਤੋਂ ਔਰ ਫਿਰ ਆਪਣੀ ਰਣਨੀਤੀ ਬਦਲਣੀ ਪੈਣੀ ਹੈ। ਔਰ ਜਿੱਥੋਂ ਤੱਕ ਗੱਲ ਰਹੀ ਸੁਖਬੀਰ ਬਾਦਲ ਦੀ, ਅਗਰ ਅਕਾਲੀ ਦਲ ਆਪਣਾ ਵੋਟ ਸ਼ੇਅਰ ਵਧਾ ਲੈਂਦਾ ਫਿਰ ਸੁਖਬੀਰ ਬਾਦਲ ਨੂੰ ਕੋਈ ਚੈਲੰਜ ਅਕਾਲੀ ਦਲ 'ਚ ਨਹੀਂ ਹੋਣਾ। ਔਰ ਅਗਰ ਅਕਾਲੀ ਦਲ ਨੂੰ ਸੁਖਬੀਰ ਬਾਦਲ ਨਹੀਂ ਜਿਤਾ ਸਕੇ ਜ਼ਿਆਦਾ ਸੀਟਾਂ ਜਾਂ ਵੋਟ ਸ਼ੇਅਰ ਨਹੀਂ ਵਧਾ ਸਕੇ, ਤੇ ਫਿਰ ਅਕਾਲੀ ਦਲ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਵਰਗੇ ਲੀਡਰ ਇਹ ਆਵਾਜ਼ ਬੁਲੰਦ ਕਰਨਗੇ ਕਿ ਹੁਣ ਵੇਲਾ ਆ ਗਿਆ ਕਿ ਅਸੀਂ ਅਕਾਲੀ ਦਲ ਦੀ ਪ੍ਰਧਾਨਗੀ ਬਦਲੀਏ। ਪਹਿਲਾਂ ਵੀ ਸੁਖਦੇਵ ਸਿੰਘ ਢੀਂਡਸਾ ਵਰਗੇ ਇਹ ਆਵਾਜ਼ ਚੱਕਦੇ ਰਹੇ ਨੇ ਕਿ ਅਕਾਲੀ ਦਲ ਦੇ ਵਿੱਚ ਅਜਿਹਾ ਪ੍ਰਧਾਨ ਲਿਆਉਣਾ ਚਾਹੀਦਾ ਅੱਗੇ ਜਿਹੜਾ ਬਾਦਲ ਪਰਿਵਾਰ ਤੋਂ ਨਾ ਹੋਵੇ। ਔਰ ਅਗਰ ਸੁਖਬੀਰ ਬਾਦਲ ਉਸ ਤਰ੍ਹਾਂ ਦੀ ਪਰਫਾਰਮੈਂਸ ਅਕਾਲੀ ਦਲ ਨੂੰ ਨਾ ਦਵਾ ਸਕੇ ਤੇ ਫਿਰ ਭਾਵੇਂ ਸੁਖਦੇਵ ਸਿੰਘ ਢੀਂਡਸਾ ਨੇ ਜਾਂ ਕੁਝ ਹੋਰ ਅਜਿਹੇ ਲੀਡਰ ਨੇ ਜਿਹੜੇ ਹਜੇ ਚੁੱਪ ਨੇ, ਉਹ ਖੜੇ ਹੋ ਸਕਦੇ ਨੇ। ਹਾਲਾਂਕਿ ਪਿਛਲੇ ਸਮਿਆਂ 'ਚ ਜਿਹਨੇ ਜਿਹਨੇ ਵੀ ਅਕਾਲੀ ਦਲ ਦੇ ਵਿੱਚ ਆਪਣੇ ਸੁਰ ਬਾਗੀ ਕੀਤੇ ਜਾਂ ਅਕਾਲੀ ਦਲ ਦੀ ਲੀਡਰਸ਼ਿਪ ਤੇ ਕਿੰਤੂ ਪਰੰਤੂ ਕੀਤਾ, ਜਾਂ ਤਾਂ ਉਹਨਾਂ ਦੇ ਪਰ ਕੱਟ ਦਿੱਤੇ ਗਏ ਜਾਂ ਉਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਇਆ ਗਿਆ। ਕੁਝ ਲੀਡਰਾਂ ਨੂੰ, ਬੀਬੀ ਜਗੀਰ ਕੌਰ ਹੋ ਗਏ ਜਾਂ ਸੁਖਦੇਵ ਢੀਂਡਸਾ ਹੋ ਗਏ ਜਾਂ ਪਰਮਿੰਦਰ ਢੀਂਡਸਾ ਹੋ ਗਏ, ਉਹਨਾਂ ਨੂੰ ਅਕਾਲੀ ਦਲ 'ਚ ਤਾਂ ਸੁਖਬੀਰ ਬਾਦਲ ਉਹਨਾਂ ਨੇ ਸ਼ਾਮਲ ਕਰਾਇਆ, ਪਰ ਇਹ ਉਹ ਲੀਡਰ ਨੇ ਜਿਹੜੇ ਅਗਰ ਚਾਰ ਜੂਨ ਦੇ ਨਤੀਜਿਆਂ 'ਚ ਅਕਾਲੀ ਦਲ ਤਕੜਾ ਨਾ ਦਿਖਿਆ ਤੇ ਫਿਰ ਬਾਗੀ ਸੁਰ ਅਕਾਲੀ ਦਲ ਦੀ ਭਲਾਈ ਲਈ ਖੜੇ ਕਰ ਸਕਦੇ ਨੇ। ਔਰ ਇਸੇ ਤਰ੍ਹਾਂ ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ, ਅਗਰ ਤਾਂ ਕਾਂਗਰਸ ਵੱਧ ਸੀਟਾਂ ਲੈ ਗਈ ਜਾਂ ਕਾਂਗਰਸ ਨੰਬਰ ਦੋ ਪਾਰਟੀ ਵੀ ਬਣ ਗਈ, ਫਿਰ ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਦਾ ਕੱਦ ਪੰਜਾਬ ਦੀ ਕਾਂਗਰਸ ਦੇ ਵਿੱਚ ਵੱਡਾ ਹੋਏਗਾ। ਔਰ ਅਗਰ ਕਾਂਗਰਸ ਦੂਜੇ ਨੰਬਰ ਤੋਂ ਹੇਠਾਂ ਜਾਂਦੀ ਹੈ, ਕਿਉਂਕਿ ਮੁੱਖ ਰੂਪ 'ਚ ਸੱਤਾ 'ਚ ਆਮ ਆਦਮੀ ਪਾਰਟੀ ਹੈ, ਹੁਣ ਕਾਂਗਰਸ ਲਈ ਜਾਂ ਤਾਂ ਨੰਬਰ ਇੱਕ ਪਾਰਟੀ ਬਣਨਾ ਪੈਣਾ ਹੈ, ਪ੍ਰਤਾਪ ਬਾਜਵਾ ਔਰ ਰਾਜਾ ਵੜਿੰਗ ਨੂੰ ਬਣਾਉਣੀ ਪੈਣੀ ਇੱਕ ਨੰਬਰ ਪਾਰਟੀ ਪੰਜਾਬ 'ਚ, ਜਾਂ ਨੰਬਰ ਦੋ ਤੇ ਬਣਾਉਣੀ ਪੈਣੀ ਪਾਰਟੀ। ਮਤਲਬ ਜਾਂ ਤਾਂ ਸਭ ਤੋਂ ਵੱਧ ਸੀਟਾਂ ਕਾਂਗਰਸ ਜਿੱਤੇ ਜਾਂ ਕਾਂਗਰਸ ਦੂਜੇ ਨੰਬਰ ਤੇ ਰਵੇ ਕਿਸੇ ਵੀ ਪਾਰਟੀ ਤੋਂ। ਅਗਰ ਪੰਜਾਬ 'ਚ ਕਾਂਗਰਸ ਤੀਜੇ ਜਾਂ ਚੌਥੇ ਨੰਬਰ ਤੇ ਆਈ ਤੇ ਉਹਦੇ ਨਾਲ ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਦਾ ਸਿਆਸੀ ਕੱਦ ਘਟੇਗਾ ਤੇ ਉਹਨਾਂ ਦੀ ਸਥਿਤੀ ਕਾਂਗਰਸ ਦੇ ਵਿੱਚ ਫਿਰ ਕਮਜ਼ੋਰ ਹੋਏਗੀ। ਔਰ ਅਗਰ ਰਾਜਾ ਵੜਿੰਗ ਜਿੱਤਦੇ ਨੇ ਔਰ ਕਾਂਗਰਸ ਪਹਿਲੇ ਜਾਂ ਦੂਜੀ ਥਾਂ ਤੇ ਰਹਿੰਦੀ ਹੈ, ਉਹਦੇ ਨਾਲ ਰਾਜਾ ਵੜਿੰਗ ਨਿੱਜੀ ਤੌਰ ਤੇ ਵੀ ਤਕੜੇ ਹੋਣਗੇ ਔਰ ਕਾਂਗਰਸ ਪਾਰਟੀ 'ਚ ਵੀ ਉਹਨਾਂ ਦੀ ਪੋਜੀਸ਼ਨ ਚੰਗੀ ਹੋਏਗੀ। ਸੋ ਜਿਹੜੀ ਪਰਫਾਰਮੈਂਸ ਹੈ ਉਹ ਹਮੇਸ਼ਾ ਪੋਲੀਟੀਕਲ ਲੀਡਰ ਦਾ ਕੱਦ ਘਟਾਉਂਦੀ ਜਾਂ ਵਧਾਉਂਦੀ ਹੈ। ਇਸੇ ਤਰ੍ਹਾਂ ਸੁਨੀਲ ਜਾਖੜ ਤੇ ਵੀ, ਅਗਰ ਉਹ ਉਹਦਾ ਮੈਂ ਜ਼ਿਕਰ ਪਹਿਲਾਂ ਕਰ ਲਿਆ। ਜੀ ਜੀ
ਜੀ ਜੀ ਜੀ ਬਿਲਕੁਲ। ਤੇ ਅਕਾਲੀ ਦਲ ਦੀ ਵੀ ਗੱਲ ਆਪਾਂ ਇੱਥੇ ਥੋੜੀ ਹੋਰ ਵਿਸਥਾਰ ਵਿੱਚ ਜ਼ਰੂਰ ਕਰੀਏ। ਪੂਰਾ ਜ਼ੋਰ ਤਾਂ ਅਕਾਲੀ ਦਲ ਵੱਲੋਂ ਸੁਖਬੀਰ ਬਾਦਲ ਵੱਲੋਂ ਲਗਾਇਆ ਗਿਆ ਪੂਰਾ। ਅਗਰ ਆਪਾਂ ਕਹੀਏ, ਜਿਵੇਂ ਆਪਾਂ ਗੱਲ ਕੀਤੀ ਹੈ, ਚੋਣ ਪ੍ਰਚਾਰ ਤਾਂ ਚਲੋ ਖਤਮ ਹੋ ਚੱਲਿਆ ਤੇ ਉਸ ਤੋਂ ਪਹਿਲਾਂ ਗਤੀਵਿਧੀਆਂ ਜ਼ਰੂਰ ਦੇਖੀ ਗਈਆਂ, ਪਰ ਕੀ ਲੱਗਦਾ ਹੈ ਕਿ ਜਿੰਨਾ ਕਿਸ ਤਰ੍ਹਾਂ ਦੇ ਨਤੀਜਿਆਂ ਦੀ ਉਮੀਦ ਕੀਤੀ ਜਾ ਸਕਦੀ ਹੈ, ਕਿੰਨੇ ਕੁ ਪੈਰ ਜਮੇ ਰਹਿਣਗੇ? ਖੇਤਰੀ ਪਾਰਟੀ ਦੇ ਤੌਰ ਤੇ ਆਪਣੇ ਆਪ ਨੂੰ ਲੋਕਾਂ ਵਿੱਚ ਸੰਬੋਧਨ ਕਰਦੇ ਰਹੇ ਨੇ ਲਗਾਤਾਰ, ਪਿੰਡਾਂ ਦੇ ਵਿੱਚ ਗਏ, ਜਦੋਂ ਵੀ ਸ਼ਹਿਰਾਂ ਵਿੱਚ ਗਏ, ਕਿੰਨਾ ਕੁ ਅਸਰ ਲੱਗਦਾ ਹੈ, ਦਿਖ ਸਕਦਾ ਹੈ?
ਦੇਖੋ, ਸੁਖਬੀਰ ਬਾਦਲ ਉਹਨਾਂ ਨੇ ਜ਼ੋਰ ਪੂਰਾ ਲਾਇਆ, ਖੇਤਰੀ ਪਾਰਟੀ ਦੇ ਤੌਰ ਤੇ ਉਹਨਾਂ ਨੇ ਪ੍ਰਚਾਰ ਕੀਤਾ, ਜ਼ੋਰ ਲਾਇਆ ਕਿ ਪੰਜਾਬ ਦੇ ਲੋਕ ਖੇਤਰੀ ਪਾਰਟੀ ਵਾਲੇ ਬਾਰੇ ਸੋਚਣ। ਇੱਕ ਜੂਨ ਦੀ ਯਾਦ ਉਹਨਾਂ ਨੇ ਲਗਾਤਾਰ ਸਾਰਿਆਂ ਨੂੰ ਦਵਾਈ। ਹੁਣ ਇਹ ਪੰਜਾਬ ਦੇ ਲੋਕਾਂ ਤੇ ਨਿਰਭਰ ਕਰੇਗਾ ਹਰਜੋਤ ਜੀ ਕਿ ਪੰਜਾਬ ਦੇ ਲੋਕ ਕੀ ਖੇਤਰੀ ਪਾਰਟੀ ਨੂੰ ਤਕੜਾ ਕਰਨਾ ਚਾਹਣਗੇ ਜਾਂ ਪੰਜਾਬ ਦੇ ਲੋਕ ਕੇਂਦਰੀ ਮੁੱਦਿਆਂ ਤੇ ਵੋਟ ਪਾਉਣਗੇ, ਕੇਂਦਰ ਸਰਕਾਰ ਦੀ ਕਾਰਗੁਜ਼ਾਰੀ ਤੇ, ਜਾਂ ਨਵੀਂ ਕੇਂਦਰ ਸਰਕਾਰ ਦੇ ਵਿੱਚ ਉਹ ਕਿਸ ਤਰ੍ਹਾਂ ਦੀ ਪੰਜਾਬ ਦੀ ਭੂਮਿਕਾ ਚਾਹੁੰਦੇ ਨੇ, ਉਹ ਸੋਚ ਕੇ ਵੋਟ ਪਾਉਣਗੇ। ਸਿੱਧੀ ਜਿਹੀ ਗੱਲ ਕਰਦਾ, ਪੰਜਾਬ ਦੇ ਲੋਕ ਪੰਜਾਬ ਦੇ ਮੁੱਦਿਆਂ ਤੇ ਵੋਟ ਕਰਦੇ ਨੇ ਜਾਂ ਪੰਜਾਬ ਦੇ ਲੋਕ ਸਿਰਫ ਕੇਂਦਰ 'ਚ ਨਵੀਂ ਬਣਨ ਵਾਲੀ ਸਰਕਾਰ ਦੀ ਚੋਣ ਦੇ ਹਿਸਾਬ ਨਾਲ ਵੋਟ ਕਰਦੇ ਨੇ? ਕਿਉਂਕਿ ਦੋ ਨਜ਼ਰੀਏ ਹੋ ਸਕਦੇ ਨੇ ਪੰਜਾਬੀਆਂ ਦੇ ਲਈ ਵੋਟ ਕਰਨ ਦੇ।
ਜੀ
ਇੱਕ ਪਾਸੇ ਐਨਡੀਏ ਹੈ, ਇੱਕ ਪਾਸੇ ਇੰਡੀਆ। ਹੁਣ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਹੈ, ਨਾ ਐਨਡੀਏ 'ਚ ਹੈ ਨਾ ਇੰਡੀਆ 'ਚ ਹੈ। ਹੁਣ ਪੰਜਾਬ ਦੇ ਲੋਕਾਂ ਕੋਲੇ ਜਿਵੇਂ ਬਹੁਜਨ ਸਮਾਜ ਪਾਰਟੀ ਹੈ, ਕੌਮੀ ਪਾਰਟੀ ਹੈ, ਪਰ ਉਹ ਵੀ ਨਾ ਐਨਡੀਏ ਦਾ ਹਿੱਸਾ ਹੈ ਨਾ ਇੰਡੀਆ ਦਾ। ਇਸ ਕਰਕੇ ਲੋਕਾਂ ਨੇ ਇਹ ਤੈਅ ਕਰਨਾ ਹੋਊਗਾ ਕਿ ਉਹਨਾਂ ਨੇ ਐਨਡੀਏ ਵਾਲੇ ਪਾਸੇ ਸੋਚ ਕੇ ਵੋਟ ਪਾਣੀ, ਇੰਡੀਆ ਵਾਲੇ ਪਾਸੇ ਸੋਚ ਕੇ ਵੋਟ ਪਾਉਣੀ, ਜਾਂ ਖੇਤਰੀ ਮੁੱਦਿਆਂ ਤੇ ਪਾਉਣੀ, ਜਾਂ ਕੌਮੀ ਮੁੱਦਿਆਂ ਤੇ ਬੀਐਸਪੀ ਨੂੰ ਵੋਟ ਪਾਉਣੀ, ਜਾਂ ਉਹਨਾਂ ਨੇ ਹੋਰ ਪੋਲੀਟੀਕਲ ਪਾਰਟੀਆਂ, ਬਹੁਤ ਸਾਰੀਆਂ ਸੂਬੇ ਦੀਆਂ ਪੋਲੀਟੀਕਲ ਪਾਰਟੀਆਂ ਨੇ, ਜਾਂ ਆਜ਼ਾਦ ਉਮੀਦਵਾਰ ਅਗਰ ਅੰਮ੍ਰਿਤਪਾਲ ਨੂੰ ਵੋਟ ਪਾਉਣੀ, ਕੀ ਸੋਚ ਕੇ ਪਾਉਣੀ। ਸੋ ਇਹ ਲੋਕ ਤੈਅ ਕਰਨਗੇ ਔਰ ਕੱਲ੍ਹ ਦਾ ਦਿਨ ਬਹੁਤ ਮਹੱਤਵਪੂਰਨ ਹੈ। ਔਰ ਪੰਜਾਬੀ ਅਗਰ ਅਸੀਂ ਪਿਛਲੇ ਥੋੜ੍ਹੇ ਜਿਹੇ ਟ੍ਰੈਂਡ ਦੇਖੀਏ ਹਰਜੋਤ ਜੀ, ਜੇ ਤੁਸੀਂ ਮੈਨੂੰ ਇਜਾਜ਼ਤ ਦਿਓ ਤੇ ਮੈਂ ਇਹ ਵੀ ਗੱਲ ਕਰ ਲਾਂ ਕਿ ਵੋਟ ਸ਼ੇਅਰ ਪੰਜਾਬ ਦੇ ਵਿੱਚ ਪਿਛਲੇ ਸਮਿਆਂ 'ਚ ਕਿਵੇਂ ਰਿਹਾ, ਕਿਉਂਕਿ ਹੁਣ ਜਦੋਂ ਅਸੀਂ ਪੰਜਾਬ ਜਿਹੜੀ ਦੇਸ਼ ਦੀਆਂ ਚੋਣਾਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਨਾ ਹਰਜੋਤ ਜੀ, ਤੇ ਵੋਟ ਪਰਸੈਂਟੇਜ ਪੂਰੇ ਮੁਲਕ 'ਚ ਕੋਈ ਬਹੁਤਾ ਜ਼ਿਆਦਾ ਨਹੀਂ ਹੈ। ਅਗਰ ਅਸੀਂ ਹੁਣ ਤੱਕ ਛੇ ਗੇੜਾਂ ਦੀਆਂ ਚੋਣਾਂ ਦੀ ਗੱਲ ਕਰੀਏ ਤੇ ਸਿਰਫ ਸਤਵੰਜਾ ਸੀਟਾਂ ਖਾਲੀ ਰਹਿ ਗਈਆਂ। ਪੰਜ ਸੌ ਤਰਤਾਲੀ ਦੀ ਸਾਡੀ ਲੋਕ ਸਭਾ ਹੈ ਔਰ ਸਿਰਫ ਸਤਵੰਜਾ ਸੀਟਾਂ ਤੇ ਕੱਲ੍ਹ ਵੋਟਾਂ ਪੈਣੀਆਂ ਨੇ। ਔਰ ਪੰਜਾਬ 'ਚ ਤੇਰਾਂ ਨੇ, ਇਹਦੇ 'ਚ ਉੱਤਰਾਖੰਡ ਹੈ, ਬਿਹਾਰ ਹੈ, ਮਾਫ ਕਰਨਾ, ਯੂਪੀ ਹੈ, ਕੁਝ ਕੁ ਬਿਹਾਰ ਹੈ, ਯੂਪੀ ਹੈ। ਸੋ ਇਹ ਸਾਰੇ ਸੂਬੇ ਦੇ ਚਾਹੁੰਦੇ ਨੇ। ਹਿਮਾਚਲ ਪ੍ਰਦੇਸ਼ ਦੀਆਂ ਸਾਰੀਆਂ ਵੋਟਾਂ ਪੈਣੀਆਂ ਨੇ ਕੱਲ। ਸੋ ਇਸ ਕਰਕੇ ਵੋਟ ਪਰਸੈਂਟੇਜ ਪੰਜਾਬ ਦਾ ਇਹ ਵੀ ਬਹੁਤ ਅਹਿਮ ਸਥਿਤੀਆਂ ਪੰਜਾਬ ਦੀਆਂ ਤੈਅ ਕਰੇਗਾ। ਮੈਂ ਦੋ ਹਜ਼ਾਰ ਚਾਰ ਤੋਂ ਸ਼ੁਰੂ ਕਰਦਾ। ਅਗਰ ਅਸੀਂ ਪਿਛਲੀਆਂ ਚਾਰ ਲੋਕ ਸਭਾ ਦੀਆਂ ਚੋਣਾਂ ਉਦਾਹਰਨ ਦੇ ਤੌਰ ਤੇ ਲਈਏ, ਦੋ ਹਜ਼ਾਰ ਚਾਰ ਦੇ ਵਿੱਚ ਪੰਜਾਬ 'ਚ ਸਭ ਤੋਂ ਘੱਟ ਵੋਟਾਂ ਪਈਆਂ ਇਕਾਹਠ ਦਸ਼ਮਲਵ ਛੇ ਪਰਸੈਂਟ, ਕਿਉਂਕਿ ਆਪਣੇ ਤੇਰਾਂ ਸੀਟਾਂ ਨੇ ਪੰਜਾਬ 'ਚ, ਇਹਨਾਂ ਦੇ ਵਿੱਚੋਂ ਚਾਰ ਸੀਟਾਂ ਨੇ ਜਿਹੜੀਆਂ ਉਹ ਐਸਸੀ ਭਾਈਚਾਰੇ ਲਈ ਰਾਖਵੀਆਂ ਨੇ। ਚਾਰ ਸੀਟਾਂ ਇਹਦੇ ਵਿੱਚ ਫਤਿਹਗੜ੍ਹ ਸਾਹਿਬ ਹੈ, ਫਰੀਦਕੋਟ ਹੈ, Jalandhar ਦੀ ਸੀਟ ਹੈ ਔਰ ਹੁਸ਼ਿਆਰਪੁਰ ਦੀ ਸੀਟ ਹੈ। ਇਹ ਚਾਰ ਸੀਟਾਂ ਪੰਜਾਬ ਦੀਆਂ ਰਾਖਵੀਆਂ ਨੇ, ਇੱਥੇ ਰਾਖਵੇਂ ਭਾਈਚਾਰੇ ਦੇ ਉਮੀਦਵਾਰ ਮੈਦਾਨ 'ਚ ਨੇ। ਔਰ ਨੌ ਸੀਟਾਂ ਨੇ ਜਿਹੜੀਆਂ ਉਹ ਜਨਰਲ ਨੇ। ਇਹ ਨੌ ਸੀਟਾਂ ਜਿਹੜੀਆਂ ਇਹਨਾਂ ਚਾਰਾਂ ਤੋਂ ਬਿਨਾਂ ਨੇ, ਕੁੱਲ ਤੇਰਾਂ 'ਚ ਉਹ ਬਾਕੀ ਨੇ। ਹੁਣ ਇਕਾਹਠ ਪਰਸੈਂਟ ਜਦੋਂ ਪੰਜਾਬ 'ਚ ਵੋਟਾਂ ਪਈਆਂ ਦੋ ਹਜ਼ਾਰ ਚਾਰ 'ਚ, ਉਦੋਂ ਅਕਾਲੀ ਦਲ ਅੱਠ ਸੀਟਾਂ ਜਿੱਤਿਆ ਸੀ ਔਰ ਅਕਾਲੀ ਦਲ ਦਾ ਵੋਟ ਸ਼ੇਅਰ ਸੀ ਚੌਂਤੀ ਦਸ਼ਮਲਵ ਤਿੰਨ ਤੇ BJP ਵੀ ਤਿੰਨ ਸੀਟਾਂ ਜਿੱਤੀ ਸੀ, BJP ਦਾ ਵੋਟ ਪਰਸੈਂਟ ਸੀ ਦਸ ਦਸ਼ਮਲਵ ਪੰਜ, ਕਿਉਂਕਿ ਅਕਾਲੀ ਦਲ ਔਰ BJP ਇਕੱਠੇ ਸੀ। ਸੋ ਲਗਭਗ ਚੁਤਾਲੀ ਪਰਸੈਂਟ ਵੋਟ ਸ਼ੇਅਰ ਦੇ ਨਾਲ ਇਹਨਾਂ ਨੇ ਪੰਜਾਬ 'ਚ ਗਿਆਰਾਂ ਸੀਟਾਂ ਜਿੱਤੀਆਂ ਸੀ ਦੋ ਹਜ਼ਾਰ ਚਾਰ 'ਚ। ਔਰ ਸਾਨੂੰ ਪਤਾ ਹੈ ਦੋ ਹਜ਼ਾਰ ਦੋ 'ਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ ਔਰ ਚਾਰ ਤੋਂ ਪਹਿਲਾਂ ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ ਨੂੰ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਜੇਲ੍ਹ ਭੇਜਿਆ ਸੀ ਔਰ ਉਦੋਂ ਇੱਕ ਨੌਕਰੀ ਭਰਤੀ ਘੁਟਾਲਾ ਉੱਭਰਿਆ ਸੀ, ਜਿਹਦੇ ਵਿੱਚ ਇੱਕ ਵਿਅਕਤੀ ਉਹਨਾਂ ਨੂੰ ਜਿਹੜੇ ਪੰਜਾਬ ਦੇ ਵਿੱਚ ਯੂਪੀਐਸਸੀ ਦੇ ਜਿਹੜੇ ਯੂਨੀਅਨ ਪਬਲਿਕ ਕਮਿਸ਼ਨ ਪੰਜਾਬ ਦੇ ਸੀ ਚੇਅਰਪਰਸਨ, ਉਹਨਾਂ ਨੂੰ ਅਰੈਸਟ ਵੀ ਕੀਤਾ ਸੀ, ਬਾਅਦ ਦੇ ਵਿੱਚ ਜੇਲ੍ਹ ਵੀ ਹੋਈ ਸੀ। ਸੋ ਦੋ ਹਜ਼ਾਰ ਚਾਰ ਚ ਅਕਾਲੀ ਦਲ ਤੇ BJP ਗਿਆਰਾਂ ਸੀਟਾਂ ਜਿੱਤੇ ਸੀ। ਉਸ ਤੋਂ ਬਾਅਦ ਅਕਾਲੀ ਦਲ ਔਰ BJP ਉਹ ਪੋਜੀਸ਼ਨ ਤੇ ਨਹੀਂ ਆਏ। ਔਰ ਦੋ ਹਜ਼ਾਰ ਚਾਰ ਤੋਂ ਬਾਅਦ ਦੋ ਹਜ਼ਾਰ ਨੌ ਦੀ ਗੱਲ ਕਰੀਏ ਤੇ ਕਾਂਗਰਸ ਅੱਠ ਸੀਟਾਂ ਜਿੱਤੀ ਸੀ। ਜਦੋਂ ਕੈਪਟਨ ਜਦੋਂ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਕੈਪਟਨ ਦੀ ਸਰਕਾਰ ਸੀ ਔਰ ਜਦੋਂ ਅਕਾਲੀ ਦਲ ਆ ਗਿਆ ਸੱਤਾ 'ਚ ਦੋ ਹਜ਼ਾਰ ਸੱਤ ਤੋਂ ਬਾਅਦ, ਤੇ ਫਿਰ ਅਕਾਲੀ ਦਲ ਦੀ ਐਂਟੀ ਇਨਕੰਬੈਂਸੀ ਬਣੀ ਔਰ ਕਾਂਗਰਸ ਅੱਠ ਸੀਟਾਂ ਜਿੱਤੀ ਔਰ ਅਕਾਲੀ ਭਾਜਪਾ ਪੰਜ, BJP ਇੱਕ ਤੇ ਸ਼੍ਰੋਮਣੀ ਅਕਾਲੀ ਦਲ ਚਾਰ। ਸੋ ਇਹ ਸਥਿਤੀਆਂ ਸਿਰਫ BJP 'ਚ ਜਿੱਤੇ ਸੀ ਨਵਜੋਤ ਸਿੰਘ ਸਿੱਧੂ ਦੋ ਹਜ਼ਾਰ ਨੌ 'ਚ ਔਰ Gurdaspur ਔਰ ਹੁਸ਼ਿਆਰਪੁਰ ਦੀ ਚੋਣ ਹਾਰ ਗਈ ਸੀ ਉਸ ਸਮੇਂ ਭਾਰਤੀ ਜਨਤਾ ਪਾਰਟੀ। ਸੋ ਦੋ ਹਜ਼ਾਰ ਨੌ 'ਚ ਪੰਜਾਬ 'ਚ ਅਠਾਹਠ ਉਣਹੱਤਰ ਪਰਸੈਂਟ ਸੱਤਰ ਪਰਸੈਂਟ ਦੇ ਕਰੀਬ ਵੋਟਾਂ ਪਈਆਂ ਸੀ ਦੋ ਹਜ਼ਾਰ ਨੌ 'ਚ। ਔਰ ਦੋ ਹਜ਼ਾਰ ਨੌ ਤੋਂ ਬਾਅਦ ਜੇ ਮੈਂ ਦੋ ਹਜ਼ਾਰ ਚੌਦਾਂ ਚ ਆਵਾਂ ਤੇ ਆਪ ਦੀ ਐਂਟਰੀ ਹੋ ਚੁੱਕੀ ਸੀ ਪੰਜਾਬ 'ਚ, ਆਮ ਆਦਮੀ ਪਾਰਟੀ ਦੀ। ਔਰ ਦੋ ਹਜ਼ਾਰ ਚੌਦਾਂ 'ਚ ਪੰਜਾਬ 'ਚ ਸੱਤਰ ਪਰਸੈਂਟ ਵੋਟਾਂ ਪਈਆਂ, ਸੱਤਰ ਪਰਸੈਂਟ, ਸੱਤਰ ਪੁਆਇੰਟ ਛੇ ਪਰਸੈਂਟ।
ਜੀ ਹੂੰ
ਔਰ ਤੁਸੀਂ ਦੇਖੋ ਹਰਜੋਤ ਜੀ, ਪੰਜਾਬ ਪੰਜਾਬ ਦੇ ਲੋਕਾਂ ਨੇ ਵੰਡ ਕੇ ਸੀਟਾਂ ਦਿੱਤੀਆਂ ਦੋ ਹਜ਼ਾਰ ਚੌਦਾਂ 'ਚ। ਅਕਾਲੀ ਦਲ ਨੂੰ ਚਾਰ, ਛੱਬੀ ਪੁਆਇੰਟ ਚਾਰ ਪਰਸੈਂਟ, ਆਮ ਆਦਮੀ ਪਾਰਟੀ ਨੂੰ ਚਾਰ, ਚੌਵੀ ਪੁਆਇੰਟ ਪੰਜ ਪਰਸੈਂਟ, ਇੰਡੀਅਨ ਨੈਸ਼ਨਲ ਕਾਂਗਰਸ ਨੂੰ ਤਿੰਨ, ਤੇਤੀ ਪੁਆਇੰਟ ਦੋ ਪਰਸੈਂਟ। ਭਾਵੇਂ ਤੇਤੀ ਪੁਆਇੰਟ ਦੋ ਪਰਸੈਂਟ ਸੀ, ਪਰ ਦੋ ਹਜ਼ਾਰ ਚੌਦਾਂ 'ਚ ਅਕਾਲੀ BJP ਗਠਬੰਧਨ ਸੀ, ਇਸ ਕਰਕੇ ਅਕਾਲੀ ਦਲ ਦਾ BJP ਦੀ ਅੱਠ ਪੁਆਇੰਟ ਅੱਠ ਪਰਸੈਂਟ ਵੀ ਅਕਾਲੀ ਦਲ ਨੂੰ ਮਿਲਿਆ ਸੀ।
ਹੂੰ
ਔਰ ਆਮ ਆਦਮੀ ਪਾਰਟੀ ਚੌਵੀ ਪੱਚੀ ਪਰਸੈਂਟ ਦੇ ਨਾਲ ਚਾਰ ਸੀਟਾਂ ਜਿੱਤੀ ਔਰ ਸ਼੍ਰੋਮਣੀ ਅਕਾਲੀ ਦਲ ਤੇ BJP ਛੇ ਸੀਟਾਂ ਜਿੱਤੇ ਔਰ ਆਮ ਆਦਮੀ ਪਾਰਟੀ ਚਾਰ ਸੀਟਾਂ ਜਿੱਤੀ। ਸੋ ਤਿੰਨ ਧੜੇ ਸੀ, ਅਕਾਲੀ BJP ਦੋ ਹਜ਼ਾਰ ਚੌਦਾਂ ਚ ਇਹਨਾਂ ਨੂੰ ਛੇ ਛੇ ਸੀਟਾਂ ਮਿਲੀਆਂ, ਆਪ ਨੂੰ ਚਾਰ ਔਰ ਤਿੰਨ ਕਾਂਗਰਸ ਨੂੰ।
ਜੀ
ਸੋ ਵੰਡ ਕੇ ਸੀਟਾਂ ਆਈਆਂ। ਦੋ ਹਜ਼ਾਰ ਚੌਦਾਂ ਚ ਆਮ ਆਦਮੀ ਪਾਰਟੀ ਉੱਭਰੀ ਤੇ ਦੋ ਹਜ਼ਾਰ ਉੱਨੀ ਚ ਵੀ ਚਾਰ ਤਿੰਨ ਧਿਰਾਂ ਸੀ। ਦੋ ਹਜ਼ਾਰ ਉੱਨੀ ਚ ਵੀ ਸਾਨੂੰ ਪਤਾ ਹੈ ਅਕਾਲੀ BJP ਇਕੱਠੇ ਸੀ ਔਰ ਕਾਂਗਰਸ ਔਰ ਆਪ ਵੱਖਰੇ ਸੀ। ਸੋ ਆਪ ਚ ਦੋ ਹਜ਼ਾਰ ਉੱਨੀ ਚ ਕਾਂਗਰਸ ਅੱਠ ਸੀਟਾਂ ਤੇ ਆਈ, ਜਿਹੜੀ ਦੋ ਹਜ਼ਾਰ ਚੌਦਾਂ ਚ ਚਾਰ ਤੇ ਸੀ, ਤੇ ਆਮ ਆਦਮੀ ਪਾਰਟੀ ਇੱਕ ਸੀਟ ਤੇ ਰਹਿ ਗਈ ਔਰ ਅਕਾਲੀ ਦਲ ਤੇ BJP ਚਾਰ ਸੀਟਾਂ ਤੇ ਆ ਗਏ, ਦੋ ਦੋ ਸੀਟਾਂ ਇਹਨਾਂ ਨੇ ਜਿੱਤੀਆਂ। ਸੋ ਇਹਨਾਂ ਦੀਆਂ ਵੀ ਸੀਟਾਂ ਘਟੀਆਂ ਛੇ ਤੋਂ ਚਾਰ। ਸੋ ਜਦੋਂ ਪੰਜਾਬ 'ਚ ਇੱਕ ਗੱਲ ਮੈਂ ਦੇਖ ਰਿਹਾ, ਜਦੋਂ ਪੰਜਾਬ 'ਚ ਹੁਣ ਤਿੰਨ ਪਾਰਟੀਆਂ ਦਾ ਮੁਕਾਬਲਾ ਸੀ ਤੇ ਸੀਟਾਂ ਵੰਡ ਕੇ ਆਉਂਦੀਆਂ ਸੀ, ਕਿਸੇ ਨੂੰ ਅੱਠ, ਕਿਸੇ ਨੂੰ ਕਿਸੇ ਗੱਠਜੋੜ ਨੂੰ ਚਾਰ ਤੇ ਆਮ ਆਦਮੀ ਪਾਰਟੀ ਪਿੱਛੇ ਰਹਿ ਗਈ ਸੀ। ਹੁਣ ਬਾਈ ਚ ਅਕਾਲੀ ਦਲ ਆਮ ਆਦਮੀ ਪਾਰਟੀ ਬਾਨਵੇਂ ਪਰਸੈਂਟ ਤੇ ਆਇਆ ਔਰ ਇਸ ਵਾਰ ਜਿਹੜਾ ਉੱਨੀ ਚ ਮੁਕਾ ਚੌਵੀ ਚ ਮੁਕਾਬਲਾ ਹੈ, ਹੁਣ ਗੱਠਜੋੜ ਪੰਜਾਬ 'ਚ ਕੋਈ ਨਹੀਂ, ਚਾਰ ਵੱਡੀਆਂ ਪਾਰਟੀਆਂ ਨੇ ਜਿਹੜੀਆਂ ਸੱਤਾ 'ਚ ਰਹੀਆਂ ਨੇ ਪੰਜਾਬ 'ਚ। ਅਕਾਲੀ ਦਲ BJP ਵੱਖਰੀਆਂ ਹੋ ਗਈਆਂ, ਕਾਂਗਰਸ ਤੇ ਆਪ ਵੱਖਰੇ ਨੇ। ਹੁਣ ਜਦੋਂ ਚਾਰ ਪਾਰਟੀਆਂ ਨੇ ਚੌਵੀ 'ਚ, ਤੇ ਮੈਨੂੰ ਇਹ ਲੱਗਦਾ ਹੈ ਹਰਜੋਤ ਜੀ, ਕੋਈ ਵੀ ਪਾਰਟੀ ਅਗਰ ਪੱਚੀ ਪਰਸੈਂਟ ਤੋਂ ਜ਼ਿਆਦਾ ਵੋਟ ਸ਼ੇਅਰ, ਪੱਚੀ ਛੱਬੀ ਪਰਸੈਂਟ ਜਾਂ ਤੀਹ ਪਰਸੈਂਟ ਅਸੀਂ ਘੱਟੋ ਘੱਟ ਮੰਨ ਲਈਏ, ਕੋਈ ਵੀ ਪਾਰਟੀ ਜਿਹੜਾ ਤੀਹ ਪਰਸੈਂਟ ਵੋਟ ਸ਼ੇਅਰ ਲੈ ਕੇ ਜਾਂਦੀ ਹੈ ਤੇ ਉਹ ਸੀਟਾਂ ਜਿੱਤੇਗੀ। ਹੁਣ ਉਹ ਕਿੰਨੀਆਂ ਜਿੱਤੇਗੀ ਇਹ ਨਹੀਂ ਦਾਅਵਾ ਕੀਤਾ ਜਾ ਸਕਦਾ, ਕਿਉਂਕਿ ਇੱਕ ਇੱਕ ਦੋ ਦੋ ਪਰਸੈਂਟ ਦੇ ਨਾਲ ਪੰਜਾਬ 'ਚ ਸੀਟਾਂ ਦਾ ਮੁਕਾਬਲਾ ਹੋਣਾ ਹੈ।
ਹੂੰ
ਸੋ ਅਗਰ ਜਦੋਂ ਹੁਣ ਉੱਨੀ 'ਚ ਵੀ ਅਸੀਂ ਵੇਖਦੇ ਹਾਂ, ਪਿਛਲੀ ਵਾਰੀ ਸਤਾਹਠ ਦਸ਼ਮਲਵ ਛੇ ਪਰਸੈਂਟ ਵੋਟਾਂ ਪਈਆਂ ਸੀ। ਸੋ ਪੰਜਾਬ ਦਾ ਜਿਹੜਾ ਵੋਟ ਪਰਸੈਂਟੇਜ ਹੈ, ਪੰਜਾਬੀਆਂ ਨੇ ਪਿਛਲੀ ਵਾਰੀ ਵੀ ਦੇਸ਼ ਦੀ ਤਰਜ਼ ਤੇ ਵੋਟਾਂ ਪਾਈਆਂ ਸੀ। ਇਸ ਵਾਰ ਦੇਸ਼ 'ਚ ਵੋਟ ਪਰਸੈਂਟੇਜ ਕਿਤੇ ਕਿਤੇ ਘੱਟ ਨਜ਼ਰ ਆ ਰਿਹਾ, ਪਰ ਪੰਜਾਬ 'ਚ ਮੈਨੂੰ ਲੱਗਦਾ ਹੈ ਕਿਉਂਕਿ ਚਾਰ ਧਿਰਾਂ ਨੇ, ਅਕਾਲੀ, BJP, ਕਾਂਗਰਸ, ਆਮ ਆਦਮੀ ਪਾਰਟੀ, ਬਹੁਜਨ ਸਮਾਜ ਪਾਰਟੀ ਔਰ ਕਈ ਆਜ਼ਾਦ ਵੀ ਨੇ। ਸੋ ਮੈਨੂੰ ਲੱਗਦਾ ਪੰਜਾਬ 'ਚ ਜਿਹੜਾ ਵੋਟ ਪਰਸੈਂਟੇਜ ਹੋਏਗਾ ਵੋਟ ਪਾਉਣ ਦੀ ਦਰ ਲੋਕਾਂ ਦੀ ਪਰਸੈਂਟੇਜ, ਉਹ ਮੈਨੂੰ ਲੱਗਦਾ ਪੰਜਾਬ 'ਚ ਸੱਤਰ ਪਰਸੈਂਟ ਤੋਂ ਜ਼ਿਆਦਾ ਜਾ ਸਕਦਾ ਹੈ। ਅਗਰ ਪੰਜਾਬ 'ਚ ਸੱਤਰ ਪਰਸੈਂਟ ਤੋਂ ਜ਼ਿਆਦਾ ਵੋਟਾਂ ਪੈਂਦੀਆਂ ਨੇ ਤੇ ਫਿਰ ਬੜੇ ਦਿਲਚਸਪ ਨਤੀਜੇ ਪੰਜਾਬ 'ਚ ਨਤੀਜੇ ਹੈਰਾਨੀ ਕਰਨ ਵਾਲੇ ਵੀ ਹੋ ਸਕਦੇ ਨੇ।
ਜੀ
ਮੈਂ ਫੇਰ ਕਹਿ ਦੇਵਾਂ, ਕੁਝ ਨਹੀਂ ਪਤਾ ਅਗਰ ਸੱਤਰ ਪਰਸੈਂਟ ਵੋਟਾਂ ਪੈ ਗਈਆਂ ਤੇ ਕਿਹੜੀ ਧਿਰ ਹੈ ਜਿਹੜੀ ਉਹ ਕਮਾਲ ਕਰ ਜਾਏਗੀ। ਹੁਣ ਮੈਂ ਕੋਈ ਕੋਈ ਇੱਕ ਪਾਸੜ ਵੀ ਨਤੀਜੇ ਹੋ ਸਕਦੇ ਨੇ ਔਰ ਵੰਡ ਕੇ ਵੀ ਨਤੀਜੇ ਹੋ ਸਕਦੇ ਨੇ, ਜਿਹੜਾ ਮੇਰਾ ਵਿਸ਼ਲੇਸ਼ਣ ਕਹਿੰਦਾ। ਇਸ ਕਰਕੇ ਕਿਉਂਕਿ ਕੱਲ ਵੋਟਾਂ ਪੈਣੀਆਂ ਨੇ, ਲੋਕਾਂ ਨੇ ਤੈਅ ਕਰਨਾ ਹੈ, ਲੋਕਾਂ ਕੋਲੇ ਪੂਰੀ ਆਜ਼ਾਦੀ ਹੈ।
ਜੀ
ਸਾਡਾ ਲੋਕਤੰਤਰ ਮਹਾਨ ਹੈ, ਲੋਕਾਂ ਨੂੰ ਇਹ ਤਾਕਤ ਦਿੰਦਾ ਹੈ ਕਿ ਇੱਕ ਦਿਨ ਲੀਡਰ ਪੰਜ ਸਾਲ ਪਰਫਾਰਮੈਂਸ ਵੀ ਕਰਦੇ ਨੇ, ਦੱਸਦੇ ਨੇ ਲੋਕਾਂ ਨੂੰ ਵੀ ਅਸੀਂ ਆਹ ਕੀਤਾ, ਸਾਡੀ ਪ੍ਰਾਪਤੀ ਹੈ, ਬੇਨਤੀਆਂ ਵੀ ਕਰਦੇ ਨੇ ਕਿ ਸਾਨੂੰ ਪਾਓ, ਸਾਡਾ ਸਾਡੇ ਕੋਲੇ ਆਹ ਤੁਹਾਡੇ ਭਵਿੱਖ ਦੇ ਲਈ ਯੋਜਨਾਵਾਂ ਨੇ। ਪਰ ਵੋਟਰ ਕੋਲੇ ਪੰਜ ਸਾਲ ਬਾਅਦ ਇੱਕ ਦਿਨ ਆਉਂਦਾ ਦੇਸ਼ ਦੀ ਸਰਕਾਰ ਚੁਣਨ ਦਾ। ਸੋ ਕੱਲ ਦਾ ਉਹ ਦਿਨ ਹੈ ਔਰ ਭਾਰਤ ਦਾ ਚੋਣ ਕਮਿਸ਼ਨ ਔਰ ਸਾਰੇ ਬੁੱਧੀਜੀਵੀ ਲੋਕ ਬੇਨਤੀਆਂ ਕਰ ਰਹੇ ਨੇ ਕਿ ਵੱਧ ਤੋਂ ਵੱਧ ਲੋਕ ਅਸੀਂ ਵੋਟਾਂ ਪਾਈਏ। ਸੋ ਹਰਜੋਤ ਜੀ, ਤੁਸੀਂ ਵੀ ਜ਼ਰੂਰ ਵੋਟ ਪਾ ਕੇ ਆਉਣੀ ਤੇ ਮੈਂ ਵੀ ਜ਼ਰੂਰ ਵੋਟ ਪਾ ਕੇ ਆਉਣੀ। ਮੈਂ ਤਾਂ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਆਪਣੀ ਵੋਟ ਪਾਉਣੀ ਹੈ, ਜਿਸ ਤਰ੍ਹਾਂ ਦਾ ਮੇਰਾ ਪ੍ਰੋਗਰਾਮ ਬਣਿਆ ਵੋਟ ਪਾਉਣ ਦਾ। ਔਰ ਸਾਰਿਆਂ ਨੂੰ ਹੀ ਅਪੀਲ ਹੈ, ਜਿਹੜੇ ਸਾਡੇ ਕੈਨੇਡਾ, ਅਮਰੀਕਾ, ਦੁਨੀਆ 'ਚ ਬੈਠੇ ਪੰਜਾਬੀ ਹੈ, ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਨ, ਅਸੀਂ ਵੋਟ ਦੇ ਹੱਕ ਦੀ ਵਰਤੋਂ ਜ਼ਰੂਰ ਕਰੀਏ। ਕਿਸੇ ਨਾ ਕਿਸੇ ਰੂਪ 'ਚ ਸਾਡੀ ਇੱਕ ਇੱਕ ਵੋਟ ਹੈ ਜਿਹੜੀ ਉਹ ਭੂਮਿਕਾ ਅਦਾ ਕਰਦੀ ਹੈ। ਭਾਵੇਂ ਇਹ ਗੱਲਾਂ ਆਮ ਲੋਕ ਕਹਿ ਦਿੰਦੇ ਆ ਜੀ ਵੀ ਮੇਰੀ ਇੱਕ ਵੋਟ ਨਹੀਂ ਪਊਗੀ ਤੇ ਉਹਦਾ ਕੀ ਫਰਕ ਪਏਗਾ, ਫਰਕ ਪਏਗਾ। ਹਰ ਇੱਕ ਵੋਟ ਵੋਟ ਪਰਸੈਂਟੇਜ ਦੇ ਵਿੱਚ ਵਾਧਾ ਕਰਦੀ ਹੈ, ਇੱਕ ਵੋਟ ਵੀ ਵੋਟ ਪਰਸੈਂਟੇਜ 'ਚ ਵਾਧਾ ਕਰਦੀ ਹੈ। ਸੋ ਇਸ ਕਰਕੇ ਅਸੀਂ ਸਰਕਾਰ ਦੀ ਚੋਣ 'ਚ ਆਪਣੀ ਭੂਮਿਕਾ ਬਣਾਈਏ, ਜਿਹੜਾ ਉਮੀਦਵਾਰ ਪਸੰਦ ਹੈ ਅਸੀਂ ਉਹਨੂੰ ਵੋਟ ਪਾਈਏ। ਸੋ ਉਹਦੇ 'ਚ ਕਿਸੇ ਤਰ੍ਹਾਂ ਦਾ ਜਿਹੜਾ ਇਤਰਾਜ਼ ਹੈ ਉਹ ਕਿਸੇ ਨੂੰ ਨਹੀਂ ਹੁੰਦਾ, ਤੁਸੀਂ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਕਿ ਤੁਸੀਂ ਕਿਸ ਨੂੰ ਵੋਟ ਪਾਈ ਹੈ। ਔਰ ਮੈਂ ਤਕਨੀਕੀ ਤੌਰ ਤੇ ਹਰਜੋਤ ਜੀ ਪਤਾ ਕਰੂੰਗਾ ਕਿ ਕੀ ਅਸੀਂ ਦੱਸ ਸਕਦੇ ਹਾਂ ਅਸੀਂ ਆਪਣੀ ਵੋਟ ਕਿਸ ਨੂੰ ਪਾਉਣੀ ਹੈ। ਮੈਂ ਅੱਜ ਚੋਣ ਕਮਿਸ਼ਨ ਦੇ ਅਧਿਕਾਰੀਆਂ ਦੇ ਨਾਲ ਗੱਲ ਕਰਕੇ ਪਤਾ ਕਰੂੰਗਾ, ਔਰ ਅਗਰ ਅਗਰ ਮੈਂ ਦੱਸ ਸਕਦਾ ਹੋਇਆ ਕਿ ਮੈਂ ਕਿਸ ਨੂੰ ਵੋਟ ਪਾਉਣੀ ਹੈ, ਅਗਰ ਮੈਨੂੰ ਚੋਣ ਕਮਿਸ਼ਨ ਵੱਲੋਂ ਮਨਜ਼ੂਰੀ ਮਿਲਦੀ ਹੈ ਤੇ ਮੈਂ ਕੱਲ ਸਵੇਰ ਦੇ ਪ੍ਰੋਗਰਾਮ 'ਚ ਐਲਾਨ ਕਰੂੰਗਾ ਕਿ ਮੈਂ ਆਪਣੇ ਪੰਜਾਬ ਦੀ ਭਲਾਈ ਲਈ ਕਿਹੜੀ ਪਾਰਟੀ ਨੂੰ ਵੋਟ ਪਾ ਕੇ ਆਉਂਗਾ। ਪਰ ਮੈਨੂੰ ਅੱਜ ਪੁੱਛ ਲੈਣ ਦਿਓ ਚੋਣ ਕਮਿਸ਼ਨ ਦੇ ਅਧਿਕਾਰੀਆਂ ਨੂੰ, ਅਗਰ ਕਾਨੂੰਨੀ ਤੌਰ ਤੇ ਕੋਈ ਰੋਕ ਨਹੀਂ ਹੈ ਤੇ ਮੈਂ ਸਵੇਰੇ ਦੱਸ ਦਊਂਗਾ ਹਰਜੋਤ ਜੀ ਕਿ ਮੈਂ ਕਿਸ ਪਾਰਟੀ ਨੂੰ ਵੋਟ ਪਾਉਣੀ ਹੈ, ਕਿਉਂਕਿ ਮੈਂ ਪੱਤਰਕਾਰਤਾ ਦੇ ਪੇਸ਼ੇ ਤੋਂ ਇਲਾਵਾ ਇੱਕ ਵੋਟਰ ਵੀ ਹਾਂ ਔਰ ਤੁਸੀਂ ਵੀ। ਸੋ ਇਸ ਕਰਕੇ ਮੈਂ ਦੱਸ ਕੇ ਜਾਊਂਗਾ ਕਿ ਮੈਂ ਕਿਸ ਪਾਰਟੀ ਨੂੰ ਵੋਟ ਪਾਉਣੀ ਹੈ। ਇਹਦੇ 'ਚ ਮੈਨੂੰ ਕੋਈ ਸੰਗ ਸ਼ਰਮ ਜਾਂ ਮੈਨੂੰ ਕਿਸੇ ਤਰ੍ਹਾਂ ਦੇ ਕਿਸੇ ਇਲਜ਼ਾਮ ਦਾ ਡਰ ਨਹੀਂ ਕਿ ਤੁਸੀਂ ਉਸ ਪਾਰਟੀ ਨੂੰ ਵੋਟ ਪਾਤੀ। ਸੋ ਜਿਹੜੀ ਪਾਰਟੀ ਨੇ ਮੇਰੀ ਨਜ਼ਰ 'ਚ ਪੰਜਾਬ ਲਈ ਕੁਝ ਕੀਤਾ ਹੈ ਜਾਂ ਭਵਿੱਖ 'ਚ ਕਰ ਸਕਦੀ ਹੈ, ਸੋ ਮੈਂ ਵੋਟ ਪਾ ਕੇ ਆਉਂਗਾ ਤੇ ਮੈਂ ਦੱਸੂਗਾ, ਪਰ ਮੈਂ ਅੱਜ ਪੁੱਛੂੰਗਾ ਚੋਣ ਕਮਿਸ਼ਨ ਦੇ ਅਧਿਕਾਰੀਆਂ ਤੋਂ ਜੀ। ਔਰ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਸਾਰੇ ਵੋਟਾਂ ਪਾ ਕੇ ਆਈਏ, ਕਿਸੇ ਨੂੰ ਵੀ ਪਾ ਕੇ ਆਈਏ।
ਬਿਲਕੁਲ
ਸਾਡੀ ਭੂਮਿਕਾ ਬਹੁਤ ਵੱਡੀ ਹੋਣ ਜਾ ਰਹੀ ਹੈ ਕੱਲ੍ਹ।
ਬਿਲਕੁਲ ਸਹੀ ਗੱਲ ਹੈ, ਵੋਟ ਦੇ ਅਧਿਕਾਰ ਨੂੰ ਜ਼ਰੂਰ ਵਰਤਣਾ ਚਾਹੀਦਾ ਹੈ। ਇਹ ਨਹੀਂ ਹੋਣਾ ਚਾਹੀਦਾ ਕਿ ਅਸੀਂ ਇੱਕ ਪਾਰਟੀ ਨਾਲ ਜੁੜੇ ਹੋਏ ਹਾਂ ਤੇ ਅਸੀਂ ਅੱਖਾਂ ਬੰਦ ਕਰਕੇ ਉਸ ਪਾਰਟੀ ਦਾ ਜੋ ਹੈ ਚੋਣ ਨਿਸ਼ਾਨ ਤੇ ਬਟਨ ਦਬਾ ਕੇ ਆਣਾ। ਇਹ ਜ਼ਰੂਰ ਸੋਚੋ ਸਮਝੋ ਕਿ ਕਿਸ ਉਮੀਦਵਾਰ ਦੇ ਕੰਮ ਕਰਨ ਦਾ ਤਰੀਕਾ, ਉਹਦੀ ਸੱਚਾਈ, ਇਮਾਨਦਾਰੀ ਜਾਂ ਕੀ ਵਿਕਾਸ ਹੋ ਸਕਦਾ ਹੈ। ਔਰ ਦੂਸਰਾ ਮੈਂ ਇੱਕ ਹੋਰ ਗੱਲ ਡੱਲਾ ਜੀ ਅਖੀਰ ਵਿੱਚ ਜ਼ਰੂਰ ਕਹਿਣਾ ਚਾਹਾਂਗੀ ਕਿ ਕੱਲ ਵੋਟਾਂ ਨੇ, ਗਰਮੀ ਵੀ ਬਹੁਤ ਜ਼ਿਆਦਾ ਹੈ ਤੇ ਸਾਰੇ ਆਪਣੇ ਨਾਲ ਜੋ ਹੈ ਪਾਣੀ ਵੀ ਜ਼ਰੂਰ ਲੈ ਕੇ ਜਾਣ, ਕਿਉਂਕਿ ਬਜ਼ੁਰਗ ਵੀ ਕਈ ਜਾਂਦੇ ਨੇ, ਕਈ ਵੱਡੇ ਜਾਂਦੇ ਆ, ਨਾਲ ਉਹਨਾਂ ਦੇ ਬੱਚੇ ਵੀ ਚਲੇ ਜਾਂਦੇ ਆ ਸ਼ੌਂਕ ਸ਼ੌਂਕ ਦੇ ਵਿੱਚ ਵੀ ਅਸੀਂ ਵੀ ਦੇਖਣ ਜਾਣਾ ਵੋਟ ਕਿਵੇਂ ਪੈਂਦੀ ਹੈ, ਤਾਂ ਪਾਣੀ ਵੀ ਜ਼ਰੂਰ ਲੈ ਕੇ ਨਾਲ ਜਾਣ ਤਾਂ ਕਿ ਗਰਮੀ ਕਰਕੇ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਤੇ ਬਹੁਤ ਬਹੁਤ ਧੰਨਵਾਦ ਡੱਲਾ ਜੀ ਇਹਨਾਂ ਸਾਰੀਆਂ ਸਥਿਤੀਆਂ ਦੇ ਉੱਪਰ ਕਿ ਅੱਜ ਇੱਕ ਦਿਨ ਜਿਹੜਾ ਬਚਿਆ ਹੈ ਹਲੇ ਵੀ ਕੀ ਸਮੀਕਰਨ ਜਾਂ ਕੀ ਸਥਿਤੀਆਂ ਬਣ ਰਹੀਆਂ, ਸਿਆਸੀ ਸਮੀਕਰਨ, ਸਿਆਸੀ ਐਨਾਲਿਸਿਸ ਤੁਸੀਂ ਆਪਣਾ ਜੋ ਹੈ ਸਾਂਝਾ ਕੀਤਾ ਪ੍ਰੋਗਰਾਮ ਦੇ ਜ਼ਰੀਏ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਨਾਲ ਜਿਹੜੇ ਜੁੜਦੇ ਨੇ, ਲਗਾਤਾਰ ਪ੍ਰੋਗਰਾਮ ਨੂੰ ਪਿਆਰ ਦਿੰਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਵਿਚਾਰ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਮੈਂ ਤੁਹਾਡਾ ਵਿਚਾਰ ਵੀ ਅੱਗੇ ਵਧਾਊਂਗਾ। ਔਰ ਅਖੀਰ 'ਚ ਮੈਂ ਇਹ ਵੀ ਜ਼ਰੂਰ ਕਹੂੰਗਾ, ਮੈਂ ਧੰਨਵਾਦ ਵੀ ਕਰੂੰਗਾ ਸਾਡੇ ਚੋਣ ਕਮਿਸ਼ਨ ਦਾ, ਭਾਵੇਂ ਭਾਰਤ ਦਾ ਚੋਣ ਕਮਿਸ਼ਨ ਹੈ ਭਾਵੇਂ ਪੰਜਾਬ ਦਾ ਚੋਣ ਕਮਿਸ਼ਨ ਹੈ। ਬਹੁਤ ਮਿਹਨਤ ਪੰਜਾਬ ਦੇ ਚੋਣ ਕਮਿਸ਼ਨ ਦੇ ਸਾਰੇ ਅਧਿਕਾਰੀਆਂ ਨੇ ਵੀ ਕੀਤੀ ਹੈ। ਔਰ ਮੈਨੂੰ ਪਤਾ ਲੱਗਿਆ ਕਿ ਕੱਲ ਪਾਣੀ ਦਾ ਮੁਕੰਮਲ ਬੰਦੋਬਸਤ ਪੰਜਾਬ 'ਚ ਹੋਏਗਾ ਔਰ ਚੋਣ ਕਮਿਸ਼ਨ ਨੇ ਕਈ ਤਰ੍ਹਾਂ ਦੇ ਖਾਸ ਪ੍ਰਬੰਧ ਨੇ ਜਿਹੜੇ ਕੀਤੇ ਹੋਏ ਨੇ, ਜਿਹੜਾ ਕੱਲ ਅੱਜ ਸ਼ਾਮ ਦਾ ਵੀ ਸਾਡਾ ਪ੍ਰੋਗਰਾਮ ਹੋਏਗਾ ਔਰ ਕੱਲ ਸਵੇਰ ਦਾ ਵੀ ਜਿਹੜਾ ਪ੍ਰੋਗਰਾਮ ਹੋਏਗਾ, ਪਾਣੀ ਦੇ ਇੰਤਜ਼ਾਮ, ਛਾਂ ਦੇ ਇੰਤਜ਼ਾਮ ਚੋਣ ਕਮਿਸ਼ਨ ਨੇ, ਕਿੰਨੇ ਸਾਡੇ ਪੰਜਾਬ 'ਚ ਪੋਲਿੰਗ ਬੂਥ ਨੇ, ਤੁਸੀਂ ਕਿਵੇਂ ਪਤਾ ਕਰ ਸਕਦੇ ਹੋ ਕਿ ਤੁਹਾਡਾ ਨੇੜਲਾ ਪੋਲਿੰਗ ਬੂਥ ਕਿਹੜਾ ਹੈ, ਉਹ ਸਾਰੀ ਜਾਣਕਾਰੀ ਅੱਜ ਸਾਡੀ ਟੀਮ ਹਾਸਲ ਕਰੇਗੀ ਔਰ ਉਹਨਾਂ ਤੋਂ ਉਹ ਸਾਰੀ ਜਾਣਕਾਰੀ ਮੈਂ ਲੈ ਕੇ ਔਰ ਭਾਰਤ ਦੇ ਪੰਜਾਬ ਦੇ ਚੋਣ ਕਮਿਸ਼ਨ ਨਾਲ ਵੈਰੀਫਾਈ ਕਰਕੇ ਅੱਜ ਸ਼ਾਮ ਦੇ ਪ੍ਰੋਗਰਾਮ 'ਚ ਵੀ ਔਰ ਕੱਲ ਸਵੇਰ ਦੇ ਪ੍ਰੋਗਰਾਮ ਦੇ ਵਿੱਚ ਵੀ ਅਸੀਂ ਸਾਰੇ ਵੇਰਵੇ ਸਾਂਝੇ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ।